ਜਿੱਥੇ ਨਸ਼ੇ ਨੇ ਪੰਜਾਬ ਦੇ ਪੁੱਤਾਂ ਨੂੰ ਬਹੁਤ ਵੱਡੀ ਮਾਰ ਪਾਈ ਆ, ਉੱਥੇ ਵਿਦੇਸ਼ਾਂ ਨੇ ਵੀ ਬਹੁਤ ਵੱਡੀ ਮਾਰ ਪਾਤੀ। ਇੱਥੋਂ ਆਪਣੇ ਚੰਗੇ ਭਵਿੱਖ ਲਈ ਜਿਹੜੇ ਵਿਦੇਸ਼ਾਂ ਨੂੰ ਉਡਾਰੀ ਲਾ ਰਹੇ ਨੌਜਵਾਨ, ਰੱਬ ਨੂੰ ਪਤਾ ਕਿ ਉੱਥੇ ਕੀ ਹੋ ਰਿਹਾ, ਪਰ ਕਲਬੂਤਾਂ ਦੇ ਵਿੱਚ ਬੰਦ ਹੋ ਕੇ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਆ ਰਹੇ ਆ। ਸਮਝ ਨਹੀਂ ਆਉਂਦੀ ਕਿ ਇਹਨਾਂ ਸਮੱਸਿਆਵਾਂ ਦਾ ਹੱਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਸਰਕਾਰਾਂ ਦੁਹਾਈ ਪਿੱਟਦੀਆਂ ਕਿ ਅਸੀਂ ਬਹੁਤ ਜ਼ਿਆਦਾ ਕੰਮ ਕਰਦੇ ਹਾਂ, ਅਤੇ ਲੋਕ ਕਹਿੰਦੇ ਆ ਸਾਨੂੰ ਰੁਜ਼ਗਾਰ ਨਹੀਂ ਮਿਲ ਰਿਹਾ। ਕਿਤੇ ਨਾ ਕਿਤੇ ਇਹ ਚੀਜ਼ਾਂ ਦੇ ਵਿੱਚ ਜੇ ਵੇਖੀਏ, ਸਰਕਾਰਾਂ ਦਾ ਬਹੁਤ ਵੱਡਾ ਫੇਲੀਅਰ ਨਜ਼ਰ ਆ ਰਿਹਾ, ਕਿਉਂਕਿ ਜੇ ਪੰਜਾਬ ਦੇ ਵਿੱਚ ਹੀ, ਮੰਨਦੇ ਹਾਂ ਸਰਕਾਰੀ ਨੌਕਰੀਆਂ ਸਾਰਿਆਂ ਨੂੰ ਨਹੀਂ ਮਿਲ ਸਕਦੀਆਂ, ਪ੍ਰਾਈਵੇਟ ਵੀ ਜਿਹੜੀਆਂ ਨੌਕਰੀਆਂ ਕੱਢੀਆਂ ਜਾ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਚੰਗੀਆਂ ਤਨਖਾਹਾਂ ਦਿੱਤੀਆਂ ਜਾ ਸਕਦੀਆਂ। ਜੇਕਰ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਹੀ ਰੁਜ਼ਗਾਰ ਮਿਲੇ ਤਾਂ ਉਹ ਕਿਉਂ ਵਿਦੇਸ਼ਾਂ ਵੱਲ ਨੂੰ ਜਾਣ? ਨੌਜਵਾਨ ਇੱਕ ਲਵੀ ਗੰਦਲ ਦੀ ਤਰ੍ਹਾਂ ਹੁੰਦੇ ਆ, ਇਹਨਾਂ ਨੂੰ ਜਿੱਧਰ ਨੂੰ ਝੁਕਾ ਲਈਏ ਇਹਨਾਂ ਨੇ ਝੁਕ ਜਾਣਾ। ਸੋ ਜੇ ਇਹਨਾਂ ਨੂੰ ਕੰਮ ਵਾਲੇ ਪਾਸੇ ਲਾਇਆ ਜਾਂਦਾ ਹੋਵੇ ਤਾਂ ਇਹ ਉੱਧਰ ਝੁਕਣਗੇ। ਅਤੇ ਵਿਹਲਾ ਮਨ ਸ਼ੈਤਾਨ ਦਾ ਘਰ ਹੁੰਦਾ। ਜਦੋਂ ਡਿਗਰੀਆਂ ਕਰਕੇ ਵਿਹਲੇ ਫਿਰਨਾ, ਟੈਨਸ਼ਨ ਵੀ ਹੁੰਦੀ ਆ, ਸੋਚਾਂ ਦੇ ਵਿੱਚ ਆ, ਮੰਡੀਰ ਦੇ ਨਾਲ ਵੀ ਰਲਣਾ ਅਤੇ ਫਿਰ ਇਸ ਤਰ੍ਹਾਂ ਦੇ ਨਸ਼ੇ ਕਰਨਾ ਵੀ ਸੁਭਾਵਿਕ ਹੋ ਜਾਂਦਾ। ਪਰ ਕਿਸੇ ਨੂੰ ਕੀ ਕਹਿੰਦੇ, ਜਿਹਦੀ ਉਂਗਲ ਵੱਢੀ ਆ ਪੀੜ ਉਸੇ ਨੂੰ ਹੀ ਆ, ਦੂਜੇ ਨੂੰ ਦਰਦ ਨਹੀਂ ਆਉਂਦਾ। ਜਿਨ੍ਹਾਂ ਮਾਵਾਂ ਦੇ ਪੁੱਤ ਮਰ ਗਏ ਜਾਂ ਜਿਨ੍ਹਾਂ ਅਭਾਗਣਾਂ ਦੇ ਸੁਹਾਗ ਚਲੇ ਗਏ, ਇਹ ਦਰਦ ਤਾਂ ਉਹਨਾਂ ਨੂੰ ਆ, ਦੂਜਿਆਂ ਨੂੰ ਕੁਛ ਨਹੀਂ। ਲੀਡਰ ਤਾਂ ਸਿਰਫ ਚੰਦ ਮਿੰਟਾਂ ਲਈ ਸਟੇਜ ਦੇ ਉੱਤੋਂ ਬੋਲ ਕੇ ਚਲੇ ਜਾਂਦੇ ਨੇ, ਪਰ ਕੀ ਲੀਡਰਾਂ ਨੂੰ ਹਫ਼ਤੇ ਨਹੀਂ ਜਾਂਦੇ? ਕੀ ਲੀਡਰ ਹਫ਼ਤੇ ਨਹੀਂ ਲੈ ਰਹੇਗੇ? ਬਹੁਤ ਸਾਰੇ, ਚਲੋ ਸਾਰੇ ਇੱਕੋ ਜਿਹੇ ਨਹੀਂ, ਪਰ ਬਹੁਤੇ ਲੀਡਰ ਆ ਜਿਹੜੇ ਉਹ ਅੱਜ ਕੱਲ੍ਹ ਚਿੱਟੇ ਤੋਂ ਕਮਾਈ ਕਰ ਰਹੇ ਆ, ਹਫ਼ਤੇ ਲੈ ਰਹੇ ਆ। ਅਤੇ ਇੱਥੇ ਤੁਸੀਂ ਕੀ ਕਹੋਗੇ? ਇੱਥੇ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਕਿਸੇ ਆਜ਼ਾਦ ਮੁਲਕ ਦੇ